ਜਿਵੇਂ ਕਿ ਸਾਰੇ ਪੰਜਾਬ ਵਾਸੀਆਂ ਨੂੰ ਪਤਾ ਹੈਗਾ ਕਿ ਸ਼ਨੀਵਾਰ ਨੂੰ ਸ਼ਾਮ ਦੇ ਕਰੀਬ 4 ਵਜੇ ਜਿਹੜਾ ਹੈਗਾ ਮੋਗਾ ਜ਼ਿਲ੍ਹਾ ਦੇ ਪਿੰਡ ਸਿੰਘਾਵਾਲਾ ਦਾ 220 ਕੇਵੀ ਗ੍ਰਿਡ ਦੇ ਵਿੱਚ ਇੱਕ ਹਾਦਸਾ ਹੋਇਆ। ਟੈਕਨੀਕਲ ਪ੍ਰੋਬਲਮ ਦੇ ਕਰਕੇ ਜਿਹੜਾ ਹੈਗਾ ਉੱਥੋਂ ਦਾ ਜਿਹੜਾ ਵੱਡਾ ਟਰਾਂਸਫਾਰਮਰ ਸੀਗਾ, ਉਹਨੂੰ ਅੱਗ ਲੱਗ ਗਈ ਔਰ ਕਾਫੀ ਮੁਸ਼ੱਕਤ ਦੇ ਨਾਲ ਉਸ ਅੱਗ ਦੇ ਉੱਤੇ ਕਾਬੂ ਪਾਇਆ ਗਿਆ, ਜਿੱਥੇ ਕਿ ਸਾਰੇ ਜਿਹੜੇ ਹੈਗੇ ਨੇ ਬਿਜਲੀ ਵਿਭਾਗ ਦੇ ਕਰਮਚਾਰੀ, ਐਕਸੀਅਨ ਸਾਰੇ ਜਿੰਨੇ ਸੀਗੇ ਉਹ ਤਾਂ ਪਹੁੰਚੇ ਪਹੁੰਚੇ, ਨਾਲ ਦੀ ਨਾਲ ਪ੍ਰਸ਼ਾਸਨ ਵੱਲੋਂ ਵੀ ਜਿਹੜਾ ਹੈਗਾ ਪੂਰਾ ਜ਼ੋਰ ਸ਼ੋਰ ਦੇ ਨਾਲ ਕੰਮ ਕਰਕੇ ਜਿਹੜਾ ਹੈਗਾ ਫਾਇਰ ਬ੍ਰਿਗੇਡ ਜਿਹੜੇ ਕਿ ਹੈਗੇ ਨੇ, ਇੱਥੇ ਮੈਂ ਦੱਸਣਾ ਚਾਹਾਂਗਾ ਕਿ ਮੋਗਾ ਜ਼ਿਲ੍ਹਾ ਦੇ ਆਸ-ਪਾਸ ਦੇ ਜ਼ਿਲ੍ਹਿਆਂ ਤੋਂ ਵੀ ਜਿਹੜੇ ਫਾਇਰ ਬ੍ਰਿਗੇਡ ਲਿਆਂਦੇ ਗਏ ਔਰ ਨਾਲ ਦੀ ਨਾਲ ਡਿਪਾਰਟਮੈਂਟ ਦੇ ਕਰਮਚਾਰੀਆਂ ਵੱਲੋਂ ਵੀ ਜਿਹੜੀਆਂ ਉਸ ਵੇਲੇ ਜ਼ਰੂਰਤਾਂ ਸੀ, ਉਹਨੂੰ ਦੇਖਦੇ ਹੋਏ ਅੱਗ ਦੇ ਉੱਤੇ ਕਰੀਬ ਜਿਹੜਾ ਹੈਗਾ 4 ਘੰਟਿਆਂ ਬਾਅਦ ਕਾਬੂ ਪਾ ਲਿਆ ਗਿਆ ਸੀਗਾ। ਅੱਗ ਬਹੁਤ ਜ਼ਿਆਦਾ ਭਿਆਨਕ ਸੀ, ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖਿਆ ਹੋਊਗੀਆਂ, ਸੋਸ਼ਲ ਮੀਡੀਆ ਦੇ ਉੱਤੇ ਬਹੁਤ ਵਾਇਰਲ ਹੋਈ ਹੋਏਗੀ। ਹੁਣ ਮੈਂ ਤੁਹਾਨੂੰ ਉਸ ਜਗ੍ਹਾ ਦੇ ਉੱਤੇ ਲੈ ਕੇ ਆਇਆ ਹੈਗਾ ਜਿਸ ਜਗ੍ਹਾ ਦੇ ਉੱਤੇ ਅੱਗ ਲੱਗੀ ਸੀਗੀ। ਉਸ ਜਗ੍ਹਾ ਦੇ ਉੱਤੇ ਹੁਣ ਜੋ ਹਾਲਾਤ ਹੈਗੇ ਨੇ, ਇਸ ਵੇਲੇ ਉਸ ਟਰਾਂਸਫਾਰਮਰ ਨੂੰ ਜਿਹੜਾ ਹੈਗਾ ਬਦਲਿਆ ਜਾ ਰਿਹਾ ਹੈਗਾ। ਨਵਾਂ ਟਰਾਂਸਫਾਰਮਰ, ਸਾਹਮਣੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਨਵਾਂ ਟਰਾਂਸਫਾਰਮਰ ਜਿਹੜਾ ਹੈਗਾ ਇੱਥੇ ਪਹੁੰਚ ਚੁੱਕਿਆ ਹੈਗਾ। ਸ਼ਹਿਰ ਵਾਸੀਆਂ ਨੂੰ ਤੇ ਪਿੰਡ ਵਾਸੀਆਂ ਨੂੰ ਸਪਲਾਈ ਦੀ ਕੁਝ ਪ੍ਰੋਬਲਮ ਆਈ ਹੋਵੇਗੀ ਔਰ ਹੋ ਸਕਦਾ ਕਿ ਆਉਣ ਵਾਲੇ 2 ਦਿਨਾਂ ਦੇ ਵਿੱਚ ਹੋਰ ਵੀ ਪ੍ਰੋਬਲਮ ਹੋਣ ਦੀ ਸੰਭਾਵਨਾ। ਅਧਿਕਾਰੀਆਂ ਵੱਲੋਂ ਸਲਾਹ ਵੀ ਕੀਤੀ ਜਾ ਰਹੀ ਹੈਗੀ ਹੈ ਕਿ ਸਪਲਾਈ ਨੂੰ ਨਿਰੰਤਰ ਕਰਨ ਵਾਸਤੇ ਸਮੇਂ-ਸਮੇਂ ਸਿਰ ਲੋਕਾਂ ਨੂੰ ਜਾਣੂ ਕਰਵਾਇਆ ਜਾਵੇ ਔਰ ਉਹਨਾਂ ਵੱਲੋਂ ਮੈਸੇਜ ਵੀ ਜਿਹੜੇ ਹੈਗੇ ਨੇ ਮੋਬਾਈਲਾਂ ਰਾਹੀਂ ਭੇਜੇ ਜਾ ਰਹੇ ਨੇ। ਇਸ ਵੇਲੇ ਜ਼ੋਰਾਂ ਦੇ ਉੱਤੇ ਕੰਮ ਚੱਲ ਰਿਹਾ। ਪਹਿਲਾਂ ਤੁਸੀਂ ਤਸਵੀਰਾਂ ਤੁਹਾਨੂੰ ਮੈਂ ਦਿਖਾ ਰਿਹਾ ਕਿਸ ਤਰੀਕੇ ਦੇ ਨਾਲ ਕਰਮਚਾਰੀ ਜਿਹੜੇ ਹੈਗੇ ਨੇ, ਲੇਬਰ ਹੈਗੀ ਹੈ ਔਰ ਸਾਰੇ ਜਿਹੜੇ ਬਿਜਲੀ ਵਿਭਾਗ ਦੇ ਕਰਮਚਾਰੀ ਹੈ, ਇਸ ਟਰਾਂਸਫਾਰਮਰ ਨੂੰ ਚਾਲੂ ਕਰਨ ਵਾਸਤੇ ਪੂਰੀ ਜ਼ੋਰਾਂ ਸ਼ੋਰਾਂ ਨਾਲ ਇਸ ਵੇਲੇ ਕੜਕਦੀ ਧੁੱਪ, ਕੜਕਦੀ ਗਰਮੀ ਦੇ ਵਿੱਚ ਕੰਮ ਕਰ ਰਹੇ ਨੇ। ਆਪਾਂ ਵੀ ਗਰਮੀ ਤਾਂ ਆਪਾਂ ਵੀ ਮਹਿਸੂਸ ਕਰ ਰਹੇ ਹਾਂ ਤੇ ਆਪਾਂ ਕਹਿੰਦੇ ਹਾਂ ਜੀ ਲਾਈਟ ਦੇ ਕੱਟ ਲੱਗ ਰਹੇ ਨੇ, ਸਾਨੂੰ ਗਰਮੀ ਬਹੁਤ ਜ਼ਿਆਦਾ ਲੱਗ ਰਹੀ ਹੈ। ਪਰ ਮੈਂ ਤੇ ਤੁਹਾਨੂੰ ਜ਼ੀਰੋ ਗਰਾਊਂਡ ਦੀ ਉਹ ਤਸਵੀਰ ਦਿਖਾ ਰਿਹਾ ਜਿੱਥੇ ਕਿ ਇਸ ਵੇਲੇ ਜਿਹੜਾ ਹੈ ਕੰਮ ਕੀਤਾ ਜਾ ਰਿਹਾ। ਪਹਿਲਾਂ ਤੁਸੀਂ ਤਸਵੀਰਾਂ ਦੇਖੋ, ਫਿਰ ਆਪਾਂ ਗੱਲ ਵੀ ਕਰਦੇ ਹਾਂ ਅਧਿਕਾਰੀਆਂ ਦੇ ਨਾਲ।
ਤੁਸੀਂ ਤਸਵੀਰਾਂ ਦੇਖ ਰਹੇ ਸੀਗੇ ਮੋਗਾ ਦੇ ਸਿੰਘਾਵਾਲਾ 220 ਕੇਵੀ ਦੀਆਂ, ਜਿੱਥੇ ਕਿ ਟਰਾਂਸਫਾਰਮਰ ਜਿਹੜੇ ਹੁਣ ਬਦਲੇ ਜਾ ਰਹੇ ਨੇ। ਮੇਰੇ ਨਾਲ ਇਸ ਵੇਲੇ ਹਰੀਕੇ ਸਾਹਿਬ ਹੈਗੇ ਨੇ, ਐਕਸੀਅਨ ਹੈਗੇ ਨੇ ਮੋਗਾ ਸਿਟੀ ਦੇ, ਕਿਉਂਕਿ ਇਹਨਾਂ ਦੇ ਉੱਤੇ ਬੋਝ ਬਹੁਤ ਜ਼ਿਆਦਾ ਹੁੰਦਾ, ਕਿਉਂਕਿ ਬਾਰ-ਬਾਰ ਸ਼ਹਿਰ ਵਾਸੀਆਂ ਦੇ ਫੋਨ ਇਹਨਾਂ ਕੋਲ ਹੀ ਜਾਣੇ ਹੁੰਦੇ ਨੇ ਜੀ, ਲਾਈਟ ਦਾ ਕੱਟ ਲੱਗਿਆ, ਲਾਈਟ ਦਾ ਕੱਟ ਲੱਗਿਆ। ਤੇ ਦੂਜੇ ਪਾਸੇ ਜਿਹੜੇ ਹੈਗੇ ਨੇ, ਤੁਸੀਂ ਇਹ ਵੀ ਦੇਖ ਰਹੇ ਹੋ ਕਿ ਝੋਨੇ ਦਾ ਸੀਜ਼ਨ ਪੂਰੇ ਜ਼ੋਰਾਂ ਤੇ ਚੱਲਿਆ ਹੋਇਆ, ਕਿਸਾਨਾਂ ਨੂੰ ਵੀ ਬਿਜਲੀ ਦੀ ਲੋੜ ਹੈਗੀ ਆ। ਗੱਲ ਕਰਦੇ ਹਾਂ ਤੇ ਕਿੱਦਾਂ ਦੇ ਹਾਲਾਤ ਹੈਗੇ ਨੇ ਇਸ ਵੇਲੇ। ਹਰੀਕੇ ਸਾਹਿਬ, ਬੜੀ ਮੰਦਭਾਗੀ ਘਟਨਾ ਵਾਪਰੀ ਸੀਗੀ, ਜਿੱਥੇ ਕਿ ਆਪਾਂ ਕਹਿ ਸਕਦੇ ਹਾਂ, ਹਲੇ ਆਪਾਂ ਨੁਕਸਾਨ ਦਾ ਤਾਂ ਨਹੀਂ ਅੰਦਾਜ਼ਾ ਲਗਾਇਆ ਜਾ ਸਕਦਾ ਵੀ ਕਿੰਨਾ ਕੁ ਹੋਇਆ, ਲੋਕ ਵੀ ਪ੍ਰਭਾਵਿਤ ਹੋਏ ਨੇ, ਤੇ ਹੁਣ ਕੀ ਅੱਗੇ ਜਿਹੜਾ ਫਰਦਰ ਚੱਲ ਰਿਹਾ?
ਬਿਲਕੁਲ ਜੀ, ਇਹ ਥੋੜਾ ਹੈਗਾ ਸੈਂਸਿਟਿਵ ਇਸ਼ੂ ਸੀਗਾ। ਸਾਡੀ ਮੈਨੇਜਮੈਂਟ ਜਿਹੜੀ ਇਹਨੂੰ ਬੜੀ ਸੀਰੀਅਸਲੀ ਲੈ ਰਹੀ ਹੈਗੀ ਤੇ ਇਹਨੂੰ ਬੜਾ ਸਪੋਰਟਿਵਲੀ PSPCL ਤੇ PSTCL ਦੋਨੋਂ ਮੈਨੇਜਮੈਂਟ ਮਿਲ ਕੇ ਇਹਨੂੰ ਬਹੁਤ ਪੁਸ਼ ਅਪ ਕਰਕੇ ਜਲਦੀ ਤੋਂ ਜਲਦੀ ਕੰਪਲੀਟ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂਗੇ। ਇਹਦੇ ਵਿੱਚ ਦੇਖੋ, ਸਾਡੀ ਇਹ ਦੇਖ ਲਓ ਇੱਕ ਤਰ੍ਹਾਂ 50% ਦੀ ਜਿਹੜੀ ਹੈਗੀ, ਜਿਹੜੀ ਅਸੀਂ ਸਪਲਾਈ ਕਰਨੀ ਸੀ ਉਹ ਘਟ ਗਈ ਹੈਗੀ, ਕਿਉਂਕਿ ਦੋ ਟਰਾਂਸਫਾਰਮਰ ਦੋਨੋਂ ਬਰਾਬਰ ਸਮਰੱਥਾ ਦੇ ਜਿਹੜੇ ਸੀਗੇ 20 MVA ਦੇ, ਉਹਨਾਂ ਦੋ ਚੋਂ ਇੱਕ ਡੈਮੇਜ ਹੋ ਗਿਆ ਸੀ। ਇਸ ਕਰਕੇ 50% ਦੀ ਸਪਲਾਈ ਸਾਡੀ ਕੱਟ ਆਫ ਹੋ ਗਈ ਸੀਗੀ ਸ਼ਹਿਰ ਨੂੰ ਤੇ ਨਾਲ ਦੀ ਨਾਲ ਖੇਤਾਂ ਨੂੰ ਵੀ। ਉਹ ਅਸੀਂ 50% ਨੂੰ ਕੰਪਨਸੇਟ ਕਰਨ ਲਈ, ਯਾਨੀ ਕਿ ਅੱਧੇ ਸਾਡੇ ਕੱਟ ਲੱਗ ਰਿਹਾ ਜਿਹੜੇ ਅੱਧੇ ਸ਼ਹਿਰੀ ਤੇ ਲੱਗ ਰਿਹਾ, ਅੱਧੇ ਖੇਤਾਂ ਵਾਲੀ ਸਪਲਾਈ ਤੇ ਲੱਗ ਰਿਹਾ ਹੈਗੇ। ਇਹਦਾ ਪ੍ਰੈਸ਼ਰ ਤਾਂ ਦੇਖੋ ਲਗਾਤਾਰ ਬਣਿਆ, ਜਿਵੇਂ ਤੁਸੀਂ ਪਹਿਲਾਂ ਹੀ ਦੱਸਿਆ ਕਿ ਖੇਤਾਂ ਵਿੱਚ ਵੀ ਸਪਲਾਈ ਦੇਣੀ ਹੈਗੀ ਤੇ ਸ਼ਹਿਰਾਂ ਦੇ ਵਿੱਚ ਵੀ ਗਰਮੀ ਦਾ ਬਹੁਤ ਜ਼ਿਆਦਾ ਇਸ ਵੇਲੇ ਉਹ ਚੱਲ ਰਿਹਾ ਹੈਗਾ, ਉੱਥੇ ਵੀ ਸਪਲਾਈ ਦੇਣੀ ਬਹੁਤ ਜ਼ਰੂਰੀ ਹੈਗੀ ਤੇ ਉਹ ਸਾਰੇ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਇਸ ਨੂੰ ਜਲਦੀ ਤੋਂ ਜਲਦੀ ਕੰਪਲੀਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂਗੇ। ਹੋਪਫੁਲੀ ਇਹ ਵੀਰਵਾਰ ਸਵੇਰੇ ਜਾਂ ਦੁਪਹਿਰ ਤੱਕ ਮੇਰੇ ਖਿਆਲ 'ਚ ਆਪਰੇਸ਼ਨ ਦੇ ਵਿੱਚ ਆ ਜਾਊਗਾ ਤੇ ਜਿਹੜੇ ਕੱਟਾਂ ਦੇ ਵਿੱਚੋਂ ਸਾਰੀ ਜਿਹੜੀ ਪਬਲਿਕ ਨੂੰ ਰਾਹਤ ਮਿਲੂਗੀ।
ਹਰੀਕੇ ਸਾਹਿਬ, ਇੱਕ ਹੋਰ ਸਮੱਸਿਆ ਜਿਹੜੀ ਸਾਹਮਣੇ ਆ ਰਹੀ ਹੈ, ਸ਼ਹਿਰ ਵਾਸੀ ਹੈਗੇ ਆ, ਤੁਹਾਡੇ ਵੱਲੋਂ ਵੀ ਪੋਸਟਾਂ ਪਾਈਆਂ ਗਈਆਂ ਸੀ, ਲੋਕਾਂ ਨੂੰ ਜਾਗਰੂਕ ਵੀ ਕੀਤਾ ਸੀਗਾ, ਅਸੀਂ ਵੀ ਆਪਣੇ ਚੈਨਲ ਰਾਹੀਂ ਲੋਕਾਂ ਨੂੰ ਟਾਈਮ ਦੱਸੇ ਸੀ ਕੱਟ ਦੇ। ਆਮ ਲੋਕ ਕਹਿੰਦੇ ਨੇ ਕਿ ਜਿਹੜਾ ਰਾਤ ਦਾ ਕੱਟ ਹੈਗਾ ਉਹ ਥੋੜਾ ਜਿਹਾ ਸਹੀ ਨਹੀਂ ਹੈ, ਵੀ ਉਹਨੂੰ ਦਰੁਸਤ ਕੀਤਾ ਜਾਵੇ।
ਹਾਂਜੀ, ਸਾਡਾ ਇਹ ਸੀਗਾ ਕਿਉਂਕਿ ਇਹ ਜਿਹੜੀ ਸ਼ਹਿਰੀ ਸਪਲਾਈ ਆ ਉਹਦੇ ਵਿੱਚ ਮਾਰਕੀਟ ਦੀ ਸਪਲਾਈ ਵੀ ਸੀ, ਘਰਾਂ ਦੀ ਵੀ ਸੀਗੀ। ਅਸੀਂ ਪਹਿਲਾਂ ਸੋਚਿਆ ਸੀ ਕਿ ਮਾਰਕੀਟ ਵੀ ਦਿਨੇ ਡਿਸਟਰਬ ਨਾ ਹੋਵੇ ਤੇ ਜਿਹੜਾ ਰਾਤ ਨੂੰ ਹੈਗਾ ਉਹ ਵੀ ਸਪਲਾਈ ਅਸੀਂ ਕੁਛ ਨਾ ਕੁਛ ਦੇ ਸਕੀਏ। ਸਾਡਾ ਅਸੀਂ ਦੋਨਾਂ ਨੂੰ ਬੈਲੈਂਸ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ, ਪਰ ਪਬਲਿਕ ਦੀ ਮੇਰੇ ਖਿਆਲ 'ਚ ਹੁਣ ਡਿਮਾਂਡ ਆਉਣੀ ਸ਼ੁਰੂ ਹੋਈ ਆ ਵੀ ਸਾਨੂੰ ਰਾਤ ਦੀ ਸਪਲਾਈ ਥੋੜੀ ਜ਼ਿਆਦਾ ਦਿੱਤੀ ਜਾਵੇ, ਦਿਨੇ ਚਾਹੇ ਸਾਰਾ ਦਿਨ ਕੱਟ ਰੱਖਿਆ ਜਾਵੇ। ਅਸੀਂ ਉਹ 'ਤੇ ਧਿਆਨ ਦੇ ਰਹੇ ਹਾਂਗੇ ਤੇ ਸਾਨੂੰ ਇਹ ਨਾਲ ਦੀ ਨਾਲ ਖੇਤਾਂ ਵਾਲਿਆਂ ਨੂੰ ਇੱਕ ਵਾਰੀ ਇੰਟੀਮੇਟ ਕਰਕੇ ਅਸੀਂ ਇਹਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਆਮ ਸ਼ਹਿਰੀ ਕਹਿੰਦੇ ਹੈਗੇ ਜੀ ਵੀ ਦਿਨੇ ਤਾਂ ਸਰ ਜਾਂਦਾ ਜੀ, ਮਤਲਬ ਕਿ ਜੇ ਆਪਾਂ ਦੇਖੀਏ ਜਿੰਨੇ ਵੀ ਵਪਾਰਕ ਸੰਸਥਾਨ ਹੈਗੇ ਨੇ ਜਾਂ ਸਰਕਾਰੀ ਅਦਾਰੇ ਹੈਗੇ ਨੇ, ਉੱਥੇ ਸਾਰਿਆਂ ਦੇ ਜਨਰੇਟਰ ਵਗੈਰਾ ਤੇ ਹੋਰ ਅਰੇਂਜਮੈਂਟ ਹੈਗੇ ਨੇ। ਪ੍ਰੋਬਲਮ ਆਉਂਦੀ ਹੈ ਰਾਤ ਨੂੰ ਘਰਾਂ ਦੀ, ਜਿੱਥੇ ਕਿ ਬੱਚਿਆਂ ਨੇ ਸਵੇਰੇ ਸਕੂਲ ਵੀ ਜਾਣਾ ਹੁੰਦਾ, ਤਿਆਰ ਵੀ ਹੋਣਾ ਹੁੰਦਾ, ਨਹੀਂ ਹੁੰਦਾ, ਪਾਣੀ ਦੀ ਵੀ ਸਮੱਸਿਆ ਹੈਗੀ ਹੈ। ਲੋਕ ਇਹ ਕਹਿੰਦੇ ਨੇ ਕਿ ਜਿੱਥੇ ਤੁਸੀਂ 2-3 ਦਿਨ ਜਿਹੜੇ ਵੀ ਲੱਗਦੇ ਹੈਗੇ ਨੇ, ਉਹ ਤੁਸੀਂ ਰਾਤ ਨੂੰ 8 ਵਜੇ ਤੋਂ ਲੱਗ ਕੇ ਸਵੇਰੇ 8 ਵਜੇ ਤੱਕ ਘਰਾਂ ਨੂੰ ਜੇ ਸਪਲਾਈ ਦਿੱਤੀ ਜਾਵੇ।
ਹਾਂਜੀ, ਅਸੀਂ ਇਹ ਜਿਹੜਾ ਸੁਝਾਅ ਤੁਸੀਂ ਦੇ ਰਹੇ ਹੋਗੇ ਤੇ ਪਬਲਿਕ ਦਾ ਜਿਹੜਾ ਵੀ ਜਿਹੜੀ ਇੱਛਾ ਕੀ ਇਹ ਅਸੀਂ ਇੱਥੇ ਕੋਸ਼ਿਸ਼ ਕਰਦੇ ਹਾਂ ਕਿ ਵੀ ਅਸੀਂ ਇਹਨੂੰ ਅੱਜ ਰਾਤ ਨੂੰ ਇਹ ਕਰੀਏ ਕਿ ਰਾਤ ਦੀ ਸਪਲਾਈ ਦਿੱਤੀ ਜਾਵੇ ਤੇ ਜਿਹੜੀ ਦਿਨ ਵੇਲੇ ਸਪਲਾਈ ਹੈਗੀ ਉਹ ਖੇਤਾਂ ਨੂੰ ਦਿੱਤੀ ਜਾਵੇ। ਮੈਂ ਜਿਹੜੇ ਖੇਤਾਂ ਦੇ ਨੁਮਾਇੰਦੇ ਜਿਹੜੇ ਕਿਸਾਨ ਯੂਨੀਅਨ ਦੇ ਮੇਰੇ ਕੋਲ ਆਏ ਸੀਗੇ, ਮੈਂ ਉਹਨਾਂ ਨਾਲ ਗੱਲਬਾਤ ਕਰਕੇ ਸ਼ਡਿਊਲ ਨੂੰ ਅਸੀਂ ਜਲਦੀ ਚੇਂਜ ਕਰਕੇ ਸਪਲਾਈ ਨੂੰ ਰਾਤ ਨੂੰ ਉਪਲਬਧ ਕਰਾਵਾਂਗੇ।
ਸੋ ਇਹ ਸਨ ਐਕਸੀਅਨ ਹਰੀਕੇ ਸਾਹਿਬ, ਜਿਨ੍ਹਾਂ ਦਾ ਜਿਹੜੇ ਕਿ ਲਗਾਤਾਰ ਜੇ ਆਪਾਂ ਗੱਲ ਕਰੀਏ ਸ਼ਨੀਵਾਰ ਨੂੰ ਜਦੋਂ ਟਰਾਂਸਫਾਰਮਰ ਨੂੰ ਅੱਗ ਲੱਗੀ ਹੈਗੀ ਹੈ 4 ਵਜੇ ਤੋਂ ਲੈ ਕੇ ਹੁਣ ਵੀ ਤੁਸੀਂ ਦੇਖ ਰਹੇ ਹੋ ਇੱਥੇ ਮੌਕੇ ਦੇ ਉੱਤੇ ਮੌਜੂਦ ਨੇ ਔਰ ਇਹਨਾਂ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ ਕਿ ਜਿੰਨੀ ਜਲਦੀ ਹੋ ਸਕੇ, ਗਰਮੀ ਨੂੰ ਦੇਖਦੇ ਹੋਏ ਜਿੰਨੀ ਜਲਦੀ ਹੋ ਸਕੇ ਜਿਹੜੀ ਸਪਲਾਈ ਹੈਗੀ ਆ, ਚਾਹੇ ਉਹ ਖੇਤਾਂ ਦੀ ਸਪਲਾਈ ਆ, ਚਾਹੇ ਘਰਾਂ ਦੀ ਸਪਲਾਈ ਆ, ਉਹਨੂੰ ਜਿਹੜਾ ਹੈਗਾ ਰੈਗੂਲਰ ਕੀਤਾ ਜਾਵੇ। ਅਸੀਂ ਵੀ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹੈਗੇ ਆ, ਕਿਸਾਨ ਭਰਾਵਾਂ ਨੂੰ ਵੀ ਅਪੀਲ ਕਰਦੇ ਹੈਗੇ ਆ ਕਿ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਸਾਨੂੰ ਜਿਹੜਾ ਹੈਗਾ ਡਿਪਾਰਟਮੈਂਟ ਦਾ ਸਾਥ ਦੇਣਾ ਚਾਹੀਦਾ ਹੈਗਾ, ਕਿਉਂਕਿ ਇਹ ਹਾਦਸਾ ਹੋਇਆ ਔਰ ਹਾਦਸੇ ਨੂੰ ਹੁਣ ਠੀਕ ਕਰਨ ਲੱਗਿਆ ਕੁਛ ਦਿਨ ਤਾਂ ਲੱਗਦੇ ਹੀ ਨੇ, ਪਰ ਇਹਨਾਂ ਦੇ ਕਹਿਣ ਦੇ ਮੁਤਾਬਕ ਜਿਹੜਾ ਹੈਗਾ ਵੀਰਵਾਰ ਸ਼ਾਮ ਤੱਕ ਇਹ ਜਿਹੜੀ ਲਾਈਟ ਜਿਹੜੀ ਪ੍ਰੋਪਰ ਆਮ ਲੋਕਾਂ ਨੂੰ ਰੈਗੂਲਰ ਮਿਲਣੀ ਸ਼ੁਰੂ ਹੋ ਜਾਵੇਗੀ।